ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ, ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਵੀਡੀਓ ਬਣਾਉਣ ਤੋਂ ਪਹਿਲਾਂ ਸਾਰੇ ਭਰਾਵਾਂ ਨੂੰ ਰਿਕੁਐਸਟ ਆ ਕਿ ਜੇ ਕਿਸੇ ਮੇਰੇ ਵੀਰ ਨੇ ਕੋਈ ਝੋਟੀ ਸੇਲ ਕਰਨੀ ਹੋਵੇ ਚੰਗੇ ਰਿਕਾਰਡ ਵਾਲੀ ਜਾਂ ਕੋਈ ਗਾਂ, ਤਾਂ ਆਪਣੇ ਨਾਲ ਜ਼ਰੂਰ ਸੰਪਰਕ ਕਰਿਓ। ਆਪਾਂ ਗਾਈਆਂ ਦੀ ਮਤਲਬ ਪਰਚੇਜਿੰਗ ਵੀ ਸ਼ੁਰੂ ਕਰਤੀ ਹੈ ਦੁਬਾਰਾ, ਤੇ ਝੋਟੀਆਂ ਤਾਂ ਆਪਣੇ ਕੋਲੇ ਆਉਂਦੀਆਂ ਰਹਿੰਦੀਆਂ ਨੇ। ਅੱਜ ਆਪਾਂ ਤਿੰਨ ਸਤੰਬਰ ਨੂੰ ਵੀਡੀਓ ਕਵਰ ਕਰ ਰਹੇ ਹਾਂ Sidhu Dairy Farm ਤੋਂ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। Sidhu Dairy Farm Kalala. ਖਰੀਦਣ ਤੇ ਵੇਚਣ ਲਈ ਆਪਣੇ ਕੋਲੇ ਗਾਵਾਂ ਤੇ ਮੱਝਾਂ ਸੰਪਰਕ ਕਰ ਸਕਦੇ ਹੋ ਤੁਸੀਂ। ਤਿੰਨ ਸਤੰਬਰ ਨੂੰ ਆਪਾਂ ਵੀਡੀਓ ਕਵਰ ਕਰ ਰਹੇ ਹਾਂ, ਸੋ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਆਪਾਂ ਤੁਹਾਨੂੰ ਅੱਜ ਤੋਂ ਚਾਰ ਤੋਂ ਪੰਜ ਝੋਟੀਆਂ ਤਾਜ਼ੀਆਂ ਸੂਈਆਂ ਹੋਈਆਂ ਦਿਖਾਵਾਂਗੇ, ਉਹਦੀ ਡਿਟੇਲ ਪੂਰੀ ਸ਼ੇਅਰ ਕਰਾਂਗੇ, ਤੇ ਚਾਰ ਪੰਜ ਝੋਟੀਆਂ ਗੱਭਣਾਂ, ਉਹਦੀ ਡਿਟੇਲ ਸ਼ੇਅਰ ਕਰਾਂਗੇ। ਇੱਕ ਨੰਬਰ ਤੋਂ ਸਟਾਰਟ ਕਰਦੇ ਹਾਂ। ਆ ਇੱਕ ਨੰਬਰ ਤੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ, ਇਹਨੂੰ ਸੂਈ ਨੂੰ ਮਤਲਬ ਪੱਚੀ ਕੁ ਦਿਨ ਹੋ ਚੁੱਕੇ ਨੇ, ਮਗਰ ਇਹਦੇ ਕੱਟਾ ਗਾ। ਤੁਹਾਨੂੰ ਤੋਰ ਕੇ ਦਿਖਾਵਾਂਗੇ ਆਪਾਂ, ਥਣ ਲੇਵਾ ਵਗੈਰਾ ਚੈੱਕ ਕਰਾਵਾਂਗੇ। ਦੇਖ ਸਕਦੇ ਹੋ ਰਿੰਗ ਸਿੰਗ ਆ, ਪਹਿਲਾ ਸੂਆ ਝੋਟੀ ਸੂਈ ਹੋਈ ਆ ਇਹ, ਵੀਹ ਤੋਂ ਪੱਚੀ ਦਿਨ ਸੂਈ ਨੂੰ ਹੋ ਗਏ। ਫੇਸ ਕੁਆਲਿਟੀ ਦੇਖ ਸਕਦੇ ਹੋ, ਤੋਰ ਕੇ ਦਿਖਾਵਾਂਗੇ। ਹਾਂਜੀ ਕਿਸਾਨ ਵੀਰੋ, ਸਾਢੇ ਕੁ ਚਾਰ ਵਜੇ ਤਿੰਨ ਸਤੰਬਰ ਨੂੰ ਆਪਾਂ ਵੀਡੀਓ ਕਵਰ ਕਰਦੇ ਹਾਂ। ਹਵਾਨੇ ਵਗੈਰਾ ਉਸ ਹਿਸਾਬ ਨਾਲ ਜੱਜਮੈਂਟ ਕਰ ਦਿਓ। ਘੰਟਾ ਕੁ ਆਪਣਾ ਪੈਂਡਿੰਗ ਆ ਹਜੇ ਚਵਾਈ 'ਚ। ਆ ਤੋਰਾ ਵਗੈਰਾ ਝੋਟੀ ਦਾ ਦੇਖ ਸਕਦੇ ਹੋ, ਪਲੂਣ ਝੋਟੀ, ਮਗਰ ਕੱਟਾ ਗਾ। ਜਿਹੜਾ ਕੱਟਾ ਗਾ ਇਹਦਾ, ਉਹ ਵੀ ਆਪਾਂ ਪੂਰੇ ਰਿਕਾਰਡ ਦਾ ਤੁਹਾਨੂੰ ਰਿਕਾਰਡ ਲੈ ਕੇ ਦੇ ਦਾਂਗੇ। ਆ ਦੇਖ ਸਕਦੇ ਹੋ, ਹਵਾਨਾ ਚੈੱਕ ਕਰ ਸਕਦੇ ਹੋ, ਬਾ ਕਮਾਲ ਤਿਆਰ ਕੀਤਾ ਹੋਇਆ ਹੈ। ਜੱਗੀ ਇਹਨੂੰ ਤੋਰ ਲਾ ਮੋਠਣ ਬਣੀ। ਆ ਦੇਖ ਸਕਦੇ ਹੋ ਤੁਸੀਂ, ਪੂਰਾ ਉੱਚਾ ਲੰਮਾ ਵੱਡਾ ਕੱਦ ਕਾਠ ਆ, ਚੰਗਾ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। ਘੰਟੇ ਤੱਕ ਇਹਨੇ ਹਵਾਨਾ ਹੋਰ ਭਰ ਲੈਣਾ ਦੁੱਧ ਨਾਲ। ਬਾਰਾਂ ਕਿਲੋ ਇਹਦੇ ਥੱਲੇ ਹੁਣ ਦੁੱਧ ਤਿਆਰ ਆ। ਕੋਈ ਵੀ ਮੇਰਾ ਵੀਰ ਲੀਟਰ ਲਾ ਕੇ ਦੋ ਟਾਈਮ ਲਿਜਾ ਸਕਦਾਗਾ। ਪਹਿਲਾ ਸੂਆ ਕੱਟੀ ਆ, ਰਿੰਗ ਸਿੰਗ ਆ, ਹੈਵੀ ਬੋਡੀ ਸਟਰਕਚਰ ਦੀ ਆ। ਥਣ ਲੇਵਾ ਨੇੜ ਤੋਂ ਚੈੱਕ ਕਰਾ ਦਿੰਦੇ ਆ, ਦੇਖ ਸਕਦੇ ਹੋ ਕੱਲਾ ਕੱਲਾ ਨਿਖੜਵਾਂ ਸੋਹਣਾ ਥਣ ਲੱਗਿਆ ਹੋਇਆ। ਇੱਕ ਨੰਬਰ ਤੇ ਆ ਗਈ ਜੀ। ਅੱਗੇ ਦੋ ਨੰਬਰ ਤੇ ਝੋਟੀ ਆ ਗਈ ਜੀ, ਦੂਜਾ ਸੂਆ ਸੂਈ ਆ, ਥਣ ਲੇਵਾ ਨੇੜ ਤੋਂ ਚੈੱਕ ਕਰਾ ਦਿੰਦੇ ਆ। ਇਹ ਕੱਲ ਸੂਈ ਆ, ਮਗਰ ਇਹਦੇ ਕੱਟੀ ਆ, ਰਿੰਗ ਸਿੰਗ ਆ ਇਹਦਾ ਵੀ ਪੂਰਾ, ਦੇਖ ਸਕਦੇ ਹੋ ਫੇਸ ਕੁਆਲਿਟੀ। ਤੋਰ ਤੋਂ ਬਾਹਰੋਂ ਤੋਰ ਦੋ, ਕੱਟੀ ਕੋਲੇ ਲੈ ਚਲੋ। ਆ ਦੇਖ ਸਕਦੇ ਹੋ ਉੱਚਾ ਲੰਮਾ ਵੱਡਾ ਕੱਦ ਕਾਠ ਇਹਦਾ ਵੀ। ਪ੍ਰਾਈਸ ਇਹਨਾਂ ਦੇ ਫੋਨ ਤੇ ਕੀਤੇ ਜਾਣਗੇ। ਜੇ ਮੇਰੇ ਵੀਰ ਨੂੰ ਕੋਈ ਵੀ ਕੱਟੀ ਪਸੰਦ ਆਈ, ਨੰਬਰ ਬਾਜ ਦੱਸ ਕੇ ਪਤਾ ਕਰ ਸਕਦੇ ਹੋ। ਦੇਖ ਸਕਦੇ ਹੋ ਹਵਾਨਾ ਇਹਨੇ ਵੀ ਸੋਹਣਾ ਤਿਆਰ ਕੀਤਾ ਹੋਇਆਗਾ। ਇਹ ਕੱਲ ਸੂਈ ਆ, ਪਹਿਲੇ ਸੂਏ ਇਹਨੇ ਬਾਰਾਂ ਤੋਂ ਪਲੱਸ ਦੁੱਧ ਪਾਇਆ ਹੋਇਆਗਾ। ਐਤਕੀ ਚੰਗੀ ਕੋਈ ਕੇਅਰ ਕਰ ਦੂ ਮੇਰਾ ਵੀਰ, ਤੇਰਾਂ ਤੱਕ ਚਵਾ ਜੂਗੀ। ਸੇਵਾ ਦਾ ਦੁੱਧ ਸੇਵਾ ਦਾ ਹੁੰਦਾ ਜੀ, ਦੁੱਧ ਦੀ ਆਪਣਾ ਐ ਹੁੰਦਾ ਵੀ ਬੌਲੇ ਦੇ ਵਿੱਚ ਆ ਹੁਣ, ਬਾਕੀ ਬੌਲੇ ਦੇ ਵਿੱਚ ਹੀ ਆਪਣੇ ਕੋਲੇ ਪਸ਼ੂ ਸੇਲ ਹੋ ਜਾਂਦੇ ਨੇ। ਬੱਚੇ ਦਾ ਨਾੜੂਆ ਨਾਲ ਆ, ਤੁਸੀਂ ਦੇਖ ਸਕਦੇ ਹੋ, ਨੇੜ ਤੋਂ ਚੈੱਕ ਕਰਾ ਦਿੰਦੇ ਆ। ਕੱਲ ਸੂਈ ਆ ਇਹ, ਲੈ ਜਾਂਦੇ।
ਥਣ ਹਵਾਨੇ ਦੀ ਪੂਰੀ ਸਾਫ ਸੁਥਰੀ ਆ, ਦੇਖ ਸਕਦੇ ਹੋ ਤੁਸੀਂ। ਅੱਗੇ ਤਿੰਨ ਨੰਬਰ ਤੇ ਇਹ ਤੀਜਾ ਸੂਆ ਆ ਗਈ ਜੀ, ਦੇਖ ਸਕਦੇ ਹੋ ਥਣ ਹਵਾਨਾ ਇਹਦਾ ਵੀ ਬਹੁਤ ਸੋਹਣਾ ਗਾ। ਤਿੰਨ ਨੰਬਰ ਤੇ ਤੀਜਾ ਸੂਆ ਸੂਈ ਆ ਗਈ ਜੀ ਇਹ। ਇਹਦੇ ਮਗਰ ਵੀ ਕੱਟੀ ਆ, ਤੋਰ ਕੇ ਦਿਖਾਓ। ਦੇਖ ਸਕਦੇ ਹੋ ਕੱਟੂ ਦਾ ਕੱਟੂ ਦਾ ਨਾੜੂਆ ਨਾਲ ਆ ਕੱਟੀ ਦਾ, ਤੁਹਾਨੂੰ ਨੇੜ ਤੋਂ ਵੀ ਚੈੱਕ ਕਰਾਵਾਂਗੇ। ਦੇਖ ਸਕਦੇ ਹੋ ਇਹਦੇ ਵੀ ਕੱਟੂ ਦਾ ਕੱਟੀ ਦਾ ਨਾੜੂਆ ਨਾਲ ਆ। ਇਹਨੂੰ ਸੂਈ ਨੂੰ ਅੱਜ ਚੌਥਾ ਦਿਨ ਆ, ਬਾਰਾਂ ਕਿਲੋ ਦੁੱਧ ਲੀਟਰ ਵਾਲਾ ਇਹਦੇ ਥੱਲੇ ਤਿਆਰ ਆ। ਹੁਣ ਕੋਈ ਵੀ ਮੇਰਾ ਵੀਰ ਦੋ ਨਹੀਂ ਤਿੰਨ ਨਹੀਂ ਡੰਗ ਚੋ ਕੇ ਲਿਆ ਸਕਦਾ ਗਾ, ਦੇਖ ਸਕਦੇ ਹੋ। ਘੁਮਾ ਲਓ ਜੀ। ਇਹ ਤਿੰਨ ਨੰਬਰ ਤੇ ਆ ਗਈ ਝੋਟੀ, ਮਗਰ ਕੱਟੀ, ਬਾਰਾਂ ਕਿਲੋ ਦੁੱਧ ਤਿਆਰ, ਚੌਥਾ ਦਿਨ ਇਹਨੂੰ ਅੱਜ ਸੂਈ ਨੂੰ ਆ, ਮਗਰ ਕੱਟੀ ਆ। ਲੈ ਚਲੋ ਅੰਦਰ ਲੈ ਚਲੋ ਜੀ। ਅੱਗੇ ਚਾਰ ਤੇ ਪੰਜ ਇਹ ਸੇਲ ਹੋ ਚੁੱਕੀਆਂ ਨੇ ਜੀ, ਇਹਨਾਂ ਨੇ ਜਾਣਾ ਗਾ ਅੱਜ। ਚਾਰ ਪੰਜ ਸੇਲ ਹੋ ਚੁੱਕੀਆਂ, ਇਹਨਾਂ ਦੇ ਮਗਰ ਵੀ ਕੱਟੀਆਂ ਸੀਗੀਆਂ, ਇਹਨਾਂ ਦੇ ਮਗਰ ਕੱਟੀਆਂ ਨੇ, ਇਹਨਾਂ ਦੇ ਵੀ ਨਾੜੂਆ ਨਾਲ। ਸਾਰੇ ਪਸ਼ੂ ਆਪਣੇ ਕੋਲੇ ਹਫਤੇ ਦੇ ਅੰਦਰ ਅੰਦਰ ਸੂਏ ਹੁੰਦੇ ਨੇ, ਤਾਜ਼ੇ ਪਸ਼ੂ ਹੁੰਦੇ ਨੇ ਸਾਰੇ ਹਫਤੇ ਅੰਦਰ ਅੰਦਰ ਵਾਲੇ। ਹਾਂਜੀ, ਇੱਧਰ ਤੁਹਾਨੂੰ ਆਪਾਂ ਪੰਜ ਝੋਟੀਆਂ ਦੀ ਡਿਟੇਲ ਦਿੱਤੀ ਹੈ, ਲਾਸਟ ਵਾਲੀਆਂ ਦੋ ਸੇਲ ਹੋਈਆਂ ਹੋਈਆਂ ਨੇ, ਤਿੰਨ ਦੀ ਡਿਟੇਲ ਦਿੱਤੀ। ਅੱਗੇ ਛੇ ਨੰਬਰ ਝੋਟੀ ਵੀ ਸੇਲ ਹੋਈ ਹੋਈ ਹੈ ਇਹ। ਸੱਤ ਨੰਬਰ ਤੇ ਅੱਠ ਤੇ ਨੌ ਤੇ ਦਸ ਇਹ ਗੱਭਣਾਂ ਨੇ, ਦੀ ਡਿਟੇਲ ਦਿੰਨੇ ਆਪਾਂ ਤੁਹਾਨੂੰ। ਆਹ ਦੂਜਾ ਸੂਆ ਝੋਟੀ ਸੂਰੀ ਆ, ਰਿੰਗ ਸਿੰਗ ਆ, ਦੇਖ ਸਕਦੇ ਹੋ ਤੁਸੀਂ। ਸੱਤ ਨੰਬਰ ਤੇ ਆ ਗਈ ਰਿੰਗ ਸਿੰਗ, ਦੂਜਾ ਸੂਆ ਸੂਰੀ ਆ, ਥਣ ਲੇਵਾ ਬਹੁਤ ਸੋਹਣਾ ਹੈਗਾ, ਦੇਖ ਸਕਦੇ ਹੋ ਤੁਸੀਂ। ਸੂਣ ਚ ਇਹਦੇ ਪੰਜ ਤੋਂ ਛੇ ਦਿਨ ਬਾਕੀ ਨੇ। ਅੱਠ ਨੰਬਰ ਝੋਟੀ ਦੇਖ ਸਕਦੇ ਹੋ ਤੁਸੀਂ, ਅੱਠ ਨੰਬਰ ਵੀ ਦੂਜਾ ਸੂਆ ਸੂਰੀ ਆ, ਤੇਰਾਂ ਤੋਂ ਪਲੱਸ ਇਹਨੇ ਦੁੱਧ ਦਿੱਤਾ ਹੋਇਆਗਾ ਐਤਕੀ, ਵਧੀਆ ਸੇਵਾ ਨਾਲ ਚੌਦਾਂ ਕਿਲੋ ਤੱਕ ਦੁੱਧ ਪਾ ਦੂਗੀ। ਰਿੰਗ ਸਿੰਗ ਹੈ ਵੀ ਦੇਖ ਸਕਦੇ ਹੋ ਪੂਰਾ, ਪੂਰੀ ਜੈਡ ਬਲੈਕ ਇਹ ਝੋਟੀ ਆ, ਅੱਠ ਨੰਬਰ ਤੇ ਆ ਗਈ ਇਹ। ਅੱਗੇ ਨੌ ਨੰਬਰ ਤੇ ਚੌਦਾਂ ਕਿਲੋ ਦੁੱਧ ਦੂਜੇ ਸੂਏ ਦਿੱਤਾ, ਤੀਜਾ ਸੂਆ ਮੈਂਹ ਸੂੰਦੀ ਆ ਇਹ। ਥਣ ਹਵਾਨੇ ਦੀ ਪੂਰੀ ਸਾਫ ਸੁਥਰੀ ਆ, ਦੇਖ ਸਕਦੇ ਹੋ। ਅੱਗੇ ਤੋਂ ਪੂਰਾ ਸੋਹਣਾ ਥਣ ਲੱਗਿਆ ਹੋਇਆ ਹੈਗਾ। ਅੱਗੇ ਦਸ ਨੰਬਰ ਤੇ ਝੋਟੀ ਆ ਗਈ, ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਰਿੰਗ ਸਿੰਗ ਆ, ਇਹ ਦੋ ਤਿੰਨ ਦਿਨ ਇਹ ਸੂਣ ਨੂੰ ਲੈਂਦੀ ਆ। ਇਹਨੇ ਤੇਰਾਂ ਤੋਂ ਬਾਹਰ ਦੁੱਧ ਦਿੱਤਾ ਹੋਇਆ ਦੂਜੇ ਪਹਿਲੇ ਸੂਏ ਆ। ਤੋਰਾ ਵਗੈਰਾ ਤੋਰ ਸਕਦੇ ਹੋ ਝੋਟੀ ਦਾ ਤੁਸੀਂ, ਬਹੁਤ ਹੈਵੀ ਬੋਡੀ ਸਟਰਕਚਰ ਦੀ, ਚੰਗੇ ਭਾਰੇ ਪਿੱਠੇ ਦੀ ਮੈਂਹ ਆ, ਦੇਖ ਸਕਦੇ ਹੋ। ਥਣ ਪੂਰਾ ਸਾਫ ਸੁਥਰਾ ਲੱਗਿਆ ਹੋਇਆ ਹੈਗਾ। ਸੂਣ ਨੂੰ ਤਿੰਨ ਤੋਂ ਚਾਰ ਦਿਨ ਲੈਂਦੀ ਆ ਇਹ। ਇਹ ਦਸ ਨੰਬਰ ਆ ਗਈ ਲਾਸਟ ਤੇ ਬਿਲਕੁਲ। ਘੁਮਾ ਲਓ ਅੰਦਰ ਨੂੰ ਜੀ। ਤੇਰਾਂ ਤੋਂ ਬਾਹਰ ਦੁੱਧ ਪਾਇਆ, ਚੰਗੀ ਸੇਵਾ ਦੇ ਨਾਲ ਚੌਦਾਂ ਕਿਲੋ ਤੱਕ ਦੁੱਧ ਪਾ ਦੂਗੀ ਐਤਕੀ ਇਹ। ਪੂਰੀ ਠੰਡੀ ਸੀਲ ਆ। ਰੋਕੀ ਜੱਗੀ ਮਾੜੀ ਆ, ਦੇਖ ਸਕਦੇ ਹੋ ਤੁਸੀਂ ਪੂਰਾ ਗਾਈਆਂ ਵਾਂਗੂ ਜਿਵੇਂ ਮਰਜ਼ੀ ਹੱਥ ਫੇਰੀ ਚੱਲੋ, ਕੋਈ ਵਾਸਤਾ ਨਹੀਂ ਇਹਨੂੰ, ਚੰਗੀਆਂ ਢਿੱਲਾਂ ਪਈਆਂ ਨੇ ਹਜੇ। ਥਣ ਬਹੁਤ ਸੋਹਣਾ ਲੱਗਿਆ ਹੋਇਆ ਹੈ, ਦੇਖ ਸਕਦੇ ਹੋ। ਚੱਲ ਲੈ ਚੱਲ ਅੰਦਰ।
ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਜੀ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਆ ਕਰੋ ਜਿਹੜੇ ਵੀਰੋ ਵੀਡੀਓ ਵਧੀਆ ਲੱਗੀ।